ਬੋਲੀਵੁੱਡ ਅਦਾਕਾਰ ਸੰਜੇ ਦੱਤ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ 'ਚ ਹੋਏ ਨਤਮਸਤਕ। ਗੁਰੂ ਘਰ 'ਚ ਮੱਥਾ ਟੇਕ ਸਰਬੱਤ ਦੇ ਭਲੇ ਦੀ ਕੀਤੀ ਅਰਦਾਸ, ਗੁਰਬਾਣੀ ਦਾ ਕੀਤਾ ਸਰਵਣ। ਫਿਲਮ ਦੀ ਸ਼ੂਟਿੰਗ ਨੂੰ ਲੈ ਕੇ ਸੰਜੇ ਦੱਤ ਪਹੁੰਚੇ ਗੁਰੂ ਨਗਰੀ AMRITSAR. ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨਾਲ ਮੁਲਾਕਾਤ ਕਰ ਪੀਤੀ ਚਾਹ। ਬੋਲੀਵੁੱਡ ਅਦਾਕਾਰ ਸੰਜੇ ਦੱਤ ਗੁਰੂ ਨਗਰੀ AMRITSAR ਪਹੁੰਚੇ ਤੇ ਇਸ ਮੌਕੇ ਉਹਨਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਗੁਰੂ ਘਰ 'ਚ ਮੱਥਾ ਟੇਕਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ, ਗੁਰਬਾਣੀ ਦਾ ਆਨੰਦ ਮਾਣਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੰਜੇ ਦੱਤ ਨੇ ਕਿਹਾ ਕਿ ਉਹ ਪੰਜਾਬ ਆਏ ਨੇ, ਉਹਨਾਂ ਦਾ ਆਪਣਾ ਇਹ ਪੰਜਾਬ ਹੈ, ਪੰਜਾਬ 'ਚ ਆ ਕੇ ਉਹਨਾਂ ਨੂੰ ਬਹੁਤ ਵਧੀਆ ਲੱਗਦਾ ਹੈ, ਖਾਸ ਕਰਕੇ AMRITSAR ਵਿੱਚ ਇੱਥੋਂ ਦੇ ਲੋਕਾਂ ਦਾ ਕਾਫੀ ਪਿਆਰ ਮਿਲਿਆ। ਉਹਨਾਂ ਕਿਹਾ ਕਿ ਇੱਥੇ ਅਸੀਂ ਇੱਕ ਫਿਲਮ ਦੀ ਸ਼ੂਟਿੰਗ ਦੇ ਸਿਲਸਿਲੇ ਦੇ ਵਿੱਚ ਆਏ ਹਾਂ ਤੇ ਗੁਰੂ ਘਰ ਮੱਥਾ ਟੇਕਣ ਦਾ ਮੌਕਾ ਮਿਲਿਆ, ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਚੱਲੇ ਹਾਂ। ਉਹਨਾਂ ਕਿਹਾ ਕਿ AMRITSAR ਬਹੁਤ ਪਿਆਰੀ ਜਗ੍ਹਾ ਹੈ, ਪੰਜਾਬ ਨਾਲ ਸਾਡਾ ਬਹੁਤ ਪਿਆਰ ਹੈ। ਅੱਗੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ, ਉਹ ਵੀ ਸੁਣੋ ਤੁਸੀਂ।
संजू बाबा, आज सचखंड पहुंचे हो, कैसा लग रहा है AMRITSAR?
बहुत अच्छा लग रहा है। हम लोग शूटिंग करने आए हैं और मतलब कि यहाँ आना बहुत बहुत ज़रूरी है, माथा टेकने और बाबा के दर्शन करने, और बहुत अच्छा लगता है। AMRITSAR बहुत प्यारी जगह है, punjab ਸਾਡਾ ਸਟੇਟ ਹੈਗਾ, ਪੰਜਾਬ ਨਾਲ ਪਿਆਰ ਹੈ ਸਾਡਾ।
संजू बाबा, आपके पिताजी काफी देर राजनीति से जुड़े हैं, आपका कोई विचार?
ਮੈਨੂੰ ਮਾਫ ਕਰ ਦਿਓ ਯਾਰ।
संजू बाबा, आप शूटिंग के लिए यहाँ पर पहुंचे हैं और कौन क्या प्रोजेक्ट क्या है और किस पर फिल्म बन रही है?
ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ, ਅਦਿੱਤਿਆ ਧਾਰ ਡਾਇਰੈਕਟਰ ਹੈਗਾ, ਰਣਵੀਰ ਸਿੰਘ ਹੈਗਾ, ਅਸੀਂ ਸਭ ਹੈਗੇ ਨੇ। ਬਹੁਤ ਐਕਸ਼ਨ ਪਿਕਚਰ ਹੈਗੀ, ਐਕਸ਼ਨ ਇਮੋਸ਼ਨ, ਬਹੁਤ ਚੰਗੀ ਪਿਕਚਰ।
आज
ਹਾਂਜੀ, ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ, ਪਨੀਰ ਦੇ ਟਿੱਕੇ, ਆਏ ਹਾਏ, ਮਜ਼ਾ ਆ ਜਾਂਦਾ ਇੱਥੇ। AMRITSAR ਦਾ ਖਾਣਾ ਤੇ ਬੱਲੇ ਬੱਲੇ ਹੈ।
संजू बाबा, रूहानियत का केंद्र है।